ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Jas Sidhu Dairy Farm ਤੇ। ਉਮੀਦ ਹੈ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ, ਠੀਕ ਠਾਕ ਹੀ ਹੋਵੋ ਤੁਸੀਂ। ਅੱਜ ਅਸੀਂ ਫਸਟ ਟਾਈਮ ਅਚਾਰ ਪਾਉਣ ਲੱਗੇ ਹਾਂ, ਕਿਉਂਕਿ ਇਹ ਤੋਂ ਪਹਿਲਾਂ ਅਸੀਂ ਪਸ਼ੂਆਂ ਨੂੰ ਅਚਾਰ ਨਹੀਂ ਪਾਇਆ ਸੀਗਾ। ਅੱਜ ਅਸੀਂ ਪਹਿਲੀ ਵਾਰ ਆਹ ਦੋ ਗੱਠਾਂ ਲੈ ਕੇ ਆਂਦੀਆਂ ਵਾ। ਅੱਜ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਐਕਸਪੀਰੀਅੰਸ ਕਰਕੇ ਵੀ ਪਸ਼ੂ ਖਾਂਦੇ ਆ ਕਿ ਨਹੀਂ ਖਾਂਦੇ, ਕਿਉਂਕਿ ਅੱਗੇ ਅਸੀਂ ਤੂੜੀ ਤੇ ਹਰਾ ਹੀ ਹੁੰਦੇ ਸੀ, ਹਰਿਆ ਹਜੇ ਹੋਇਆ ਨਹੀਂਗਾ, ਵੀ ਹਜੇ ਹੋਰ ਲੱਗਣਗੇ 10-15 ਦਿਨ। ਤੇ ਓਨਾ ਚਿਰ ਵੀ ਗਾਈਆਂ ਵਾਸਤੇ ਤਾਂ ਸੁਣਿਆ ਸੀਗਾ ਵੀ ਵਧੀਆ ਹੁੰਦਾਗਾ, ਵੀ ਡਰਦੇ ਜੇ ਥੋੜਾ ਜਿਹਾ, ਵੀ ਮੱਝਾਂ ਵਾਸਤੇ ਕਹਿੰਦੇ ਵੀ ਇਹ ਕਈ ਵਾਰ ਮੱਝਾਂ ਜਾਂ ਬਣਦੀਆਂ ਨਹੀਂ, ਵੀ ਛੇਤੀ ਗੱਭਣ ਹੋਣ 'ਚ ਨਹੀਂ ਆਉਂਦੀਆਂ ਗੀਆਂ, ਵੀ ਐਂ ਡਰ ਜਿਹਾ ਲੱਗਦਾ ਵੇ ਵੀ ਕੁਛ ਇਦਾਂ ਦਾ ਹੈ ਹੋਵੇ ਨਾ ਹੋਵੇ, ਕਿਉਂਕਿ ਪਹਿਲੀ ਵਾਰ ਅਸੀਂ ਪਾਉਣ ਲੱਗੇ ਹਾਂ। ਭੈਣ ਭਰਾ ਤੁਸੀਂ ਜ਼ਰੂਰ ਦੱਸਿਓ ਵੀ ਮੱਝਾਂ ਵਾਸਤੇ ਵੀ ਸੈਲਡ ਕਿੰਨਾ ਕੁ ਵਧੀਆ ਵਾ, ਵੀ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ ਚਾਹੀਦਾ ਜਾਂ ਘੱਟ ਮਾਤਰਾ 'ਚ ਪਾਉਣਾ ਚਾਹੀਦਾ। ਵੀ ਅਸੀਂ ਨਹੀਂ ਪਾਇਆ ਸੀ ਕਦੇ ਅਚਾਰ, ਕਿਉਂਕਿ ਸਾਨੂੰ ਹੈ ਨਹੀਂ ਸੀ, ਸਾਨੂੰ ਐਂ ਸੀ ਵੀ ਪੱਠੇ ਵਧੀਆ ਹੁੰਦੇ ਸੀ। ਐਰਕੀ ਵਾਰ ਥੋੜਾ ਇੱਕ ਗਰਮੀ ਜ਼ਿਆਦਾ ਕਰਕੇ ਵੀ ਪੱਠੇ ਵੀ ਨੁਕਸਾਨੇ ਜਿਹੇ ਗਏ ਸੀਗੇ, ਤਾਂ ਕਰਕੇ ਲੇਟ ਹੋ ਗਏ ਆ। ਤੇ ਅਸੀਂ ਫਿਰ ਹੁਣ ਆਹ ਦੋ ਅਚਾਰ ਦੀਆਂ ਗੱਠਾਂ ਲੈ ਕੇ ਆਂਦੀਆਂ ਵਾ, ਪਹਿਲੀ ਵਾਰ ਪਾਉਣ ਲੱਗੇ ਆ। ਵੀ ਚਲੋ ਖਾ ਲੈਣ ਤਾਂ ਬਸ ਵਧੀਆ ਗੱਲ ਆ, ਗਾਈਆਂ ਤਾਂ ਖਾ ਲੈਣਗੀਆਂ, ਮੱਝਾਂ ਦਾ ਨਹੀਂ ਪਤਾ ਵੀ ਖਾਣਗੀਆਂ ਕਿ ਨਹੀਂ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਮੱਝਾਂ ਵਾਸਤੇ ਅਚਾਰ ਕਿੰਨਾ ਕੁ ਵੀ ਜ਼ਰੂਰੀ ਆ, ਵੀ ਇਹਨਾਂ ਦਾ ਫਾਇਦਾ ਹੁੰਦਾ ਕਿ ਜਾਂ ਨੁਕਸਾਨ ਹੁੰਦਾ ਗਾ, ਪਾਉਣਾ ਚਾਹੀਦਾ ਜਾਂ ਨਹੀਂ ਪਾਉਣਾ ਚਾਹੀਦਾ ਗਾ।
ਸਾਡੀ ਇੱਕ ਇਹ ਸੀਗੀ ਮਜਬੂਰੀ ਆ ਅਚਾਰ ਲਿਆਉਣਾ ਵੀ, ਕਿਉਂਕਿ ਸਾਡੇ ਨਾ ਇੱਕ ਗਾਂ ਸੂਈ ਆ, ਡੱਬੀ ਵਹਿੜ, ਸ਼ਾਇਦ ਤੁਸੀਂ ਵੀਡੀਓ ਵਿੱਚ ਵੇਖੀ ਹੋਊਗੀ। ਉਹ ਮਤਲਬ ਕਿ ਉਹਨੂੰ ਜੇ ਦਾਣਾ ਜ਼ਿਆਦੇ ਨਾ ਹਰੇ ਖਾਂਦੀ ਆ, ਜੇ ਉਹ ਇਕੱਲਾ ਉਹ ਤੂੜੀ ਦੇ ਵਿੱਚ ਉਹ ਕਣਕ ਦਾ ਦਾਣਾ ਖਾਂਦੀ ਆ, ਤੇ ਉਹ ਜੇ ਉਹਨੂੰ ਪਾਉਂਦੇ ਆ ਤਾਂ ਉਹ ਮਤਲਬ ਕਿ ਮੋਕ ਮਾਰਨ ਲੱਗ ਜਾਂਦੀ ਆ।
ਪੱਠੇ ਹਰੇ ਨਹੀਂ ਖਾਂਦੀ ਉਹ।
ਉਹ ਮਤਲਬ ਕਿ ਐਂ 4 ਮਹੀਨਿਆਂ ਦੀ ਗੱਭਣ ਲਿਆਂਦੀ ਸੀ ਅਸੀਂ ਉਹ, ਤੇ ਹੁਣ ਉਹ ਸੂ ਪਈ ਆ ਤੇ ਉਹਦਾ ਇਹ ਦਿੱਕਤ ਆ ਰਹੀ ਆ। ਤੇ ਅਸੀਂ ਆਖਿਆ ਚਲੋ ਵੀ ਅਚਾਰ ਦੇਖ ਲੈਂਦੇ ਆ ਇੱਕ ਵਾਰੀ, ਹਨਾ ਵੀ ਹਾਂ, ਵੀ ਜੇ ਅਚਾਰ ਉਹ ਖਾ ਗਈ ਫਿਰ ਕਹਿੰਦੇ ਗਾਈਆਂ ਨੂੰ ਤਾਂ ਵੈਸੇ ਕਹਿ ਰਹੇ ਆ ਵੀ ਠੀਕ ਹੁੰਦਾ ਥੋੜਾ ਜਿਹਾ, ਮੱਝਾਂ ਨੂੰ।
ਜੇ ਖਾ ਲਵੇ ਤਾਂ। ਵੀ ਕਿਉਂਕਿ ਫਾਰਮਾਂ ਵਾਲੇ ਜ਼ਿਆਦੇ ਅਚਾਰ ਤੋਂ ਵੀ ਵਰਤੋਂ ਕਰਦੇ ਆ।
ਹਾਂ ਵੀ ਕਿਉਂਕਿ
ਵੀ ਆਪਾਂ ਤਾਂ ਛੋਟੇ ਜਿਹੇ ਫਾਰਮਰ ਆ, ਏਡੇ ਵੱਡੇ ਨਹੀਂ, ਕਿਉਂਕਿ ਆਪਣੇ ਤਾਂ ਨਾਰਮਲ ਕਹਿੰਦੇ ਹੁੰਦੇ ਆ ਪਸ਼ੂ ਆ ਵੀ 15-20 ਪਸ਼ੂ ਆ। ਨਹੀਂ
ਬਾਕੀ ਇੱਕ ਗੱਲ ਹੋਰ ਆ ਵੀ ਫਾਰਮਾਂ ਦੇ ਵਿੱਚ ਅਚਾਰ ਨੂੰ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ।
ਵੀ ਗਾਈਆਂ ਵਾਸਤੇ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਨੈਕਸਟ ਈਅਰ ਆਪਾਂ ਖੁਦ ਆਪਦੀ ਜ਼ਮੀਨ ਦੇ ਵਿੱਚ ਮੱਕੀ ਨੂੰ ਬੀਜਾਂਗੇ ਤੇ ਆਪਦਾ ਅਚਾਰ ਪਾਉਣ ਦੀ ਕੋਸ਼ਿਸ਼ ਕਰਾਂਗੇ।
ਵੀ ਜੇ ਹੁਣ ਵਧੀਆ ਪਸ਼ੂ ਖਾਣ ਲੱਗ ਗਏ।
ਹਾਂ, ਤੇ ਬਾਕੀ ਤੁਸੀਂ ਦੋਸਤ ਮਿੱਤਰਾਂ ਨੂੰ, ਸੱਜਣਾਂ ਨੂੰ ਬੇਨਤੀ ਆ ਵੀ ਅਚਾਰ ਪਾਉਣਾ ਚਾਹੀਦਾ ਕਿ ਨਹੀਂ ਪਾਉਣਾ।
ਜ਼ਰੂਰ। ਮੱਝਾਂ ਨੂੰ, ਗਾਈਆਂ ਨੂੰ ਤਾਂ ਮੰਨਦੇ ਆ ਵੀ ਪਾਉਣਾ ਚਾਹੀਦਾ, ਮੱਝਾਂ ਵਾਸਤੇ ਥੋੜਾ ਜਿਹਾ ਡਰ ਲੱਗਦਾ ਵਾ, ਕਿਉਂਕਿ ਵੀ ਬਹੁਤ, ਕਿਉਂਕਿ ਮੈਂ ਵੇਖਿਆ ਵਾ, ਮੇਰਾ ਬ੍ਰਦਰ ਵੀ ਅਚਾਰ ਪਾਉਂਦਾ, ਉਹਦੇ ਕੋਲ ਪਸ਼ੂ ਜ਼ਿਆਦੇ ਆ ਤੇ ਉਹ ਨਾ ਇੱਕ ਸਾਲ ਕੋਈ ਪਸ਼ੂ ਹੀਟ 'ਚ ਨਹੀਂ ਆਇਆ ਸੀਗਾ, ਵੀ ਇੱਕ ਸਾਲ ਵਾਸਤੇ ਵੀ ਪਿੱਛੇ ਪੈ ਗਈਆਂ ਸੀਗੀਆਂ। ਵੀ ਤਾਂ ਕਰਕੇ ਹੋਰ ਵੀ ਦੇਖਿਆ ਕਈ ਸੁਣਨ ਚ ਆਉਂਦਾ ਵੀ ਪਸ਼ੂ ਨੂੰ ਦੁੱਧ 'ਚ ਸਮੈਲ ਆਉਣ ਲੱਗ ਜਾਂਦੀ ਆ, ਵੀ ਇਦਾਂ ਦਾ ਵੀ ਕੁਝ ਹੁੰਦਾਗਾ। ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਉਂਕਿ
ਤੇ ਬਾਕੀ ਕਿੰਨੀ ਮਾਤਰਾ ਪਾਉਣੀ ਚਾਹੀਦੀ, ਕਿੰਨੀ ਤੂੜੀ, ਕਿੰਨਾ ਅਚਾਰ, ਜਾਂ ਜੇ ਹਰਾ ਹੈਗਾ ਤਾਂ ਉਹ ਵੀ ਪਾਉਣਾ ਚਾਹੀਦਾ
ਜਾਂ ਇਕੱਲੀ ਤੂੜੀ ਤੇ ਸੈਲਡ ਹੀ ਪਾਉਣਾ ਚਾਹੀਦਾ, ਸੈਲਜ।
ਕਿਉਂਕਿ ਪਹਿਲਾ ਟ੍ਰਾਇਲ ਹੀ ਲਾ ਰਹੇ ਇੱਕ ਹਿਸਾਬ ਦਾ ਅਸੀਂ। ਬਾਕੀ ਤੁਹਾਨੂੰ ਕੱਲ ਆਉਣ ਵਾਲੀ ਵੀਡੀਓ ਦੇ ਵਿੱਚ ਦੱਸ ਦਿਆਂਗੇ ਭਾਈ ਖਾਧਾ ਕਿ ਨਹੀਂ ਖਾਧਾ, ਕਿਹੜੇ ਪਸ਼ੂ ਨੇ ਖਾਧਾ।
ਆਹ ਵੱਛੀ ਤਾਂ ਖਾਊਗੀ ਕਾਲੂ,
ਕਿਉਂਕਿ ਉਹ ਅਚਾਰ ਚੋਂ ਫਾਰਮ ਚ ਲਿਆਂਦੀ, ਉਹ ਅਚਾਰ ਖਾਂਦੀ ਆਈ ਆ ਉਹ। ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਬਾਕੀ ਤਾਂ ਕਮੈਂਟ ਕਰਕੇ ਵੀਰ ਬਣ ਕੇ ਜਰੂਰ ਦੱਸਿਓ ਵੀ ਕਿੰਨਾ ਅਚਾਰ ਪਾਉਣਾ ਚਾਹੀਦਾ ਮੱਝਾਂ ਵਾਸਤੇ, ਤਾਂ ਜਰੂਰ ਦੱਸਿਓ, ਕਿਉਂਕਿ ਆਪਣੇ ਮੱਝਾਂ ਜ਼ਿਆਦੇ ਆ, ਗਾਈਆਂ ਤਾਂ ਹਜੇ ਤਿੰਨ ਕੁ ਆ, ਵੀ ਉਹਨਾਂ ਵਾਸਤੇ ਤਾਂ ਆਪਾਂ ਮੰਨਦੇ ਆ ਵੀ ਚਲੋ ਵਧੀਆ ਹੁੰਦਾ ਅਚਾਰ। ਵੀ ਮੱਝਾਂ ਵਾਸਤੇ ਜਰੂਰ ਕਮੈਂਟ ਕਰਕੇ ਦੱਸਿਓ ਵੀ ਅਚਾਰ ਪਾਉਣਾ ਸਹੀ ਆ ਜਾਂ ਨਹੀਂ ਪਾਉਣਾ ਚਾਹੀਦਾ, ਕਿੰਨਾ ਪਾਉਣਾ ਚਾਹੀਦਾ ਹੈਗਾ। ਧੰਨਵਾਦ।